ਅਹ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਇੱਥੇ ਕਾਨਫਰੰਸ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਅਮਰਗੜ੍ਹ ਦੇ ਵਿਧਾਨ ਲੋਕ ਸਭਾ ਵੱਲੋਂ ਜਿਹੜੇ ਨੁਮਾਇੰਦੇ ਨੇ ਗੁਰਪ੍ਰੀਤ ਸਿੰਘ ਜੀਪੀ, ਉਹਨਾਂ ਦੀ ਚੋਣ ਕੰਪੇਨ ਦੇ ਲਈ ਸਿਰਫ ਰੁੜਕੀ ਜਿਹੜਾ ਦਫ਼ਤਰ ਆ, ਉਹਦੇ ਆਲੇ ਦੁਆਲੇ ਦੇ ਪੰਦਰਾਂ ਸੋਲਾਂ ਪਿੰਡ ਸੀ, ਉਹਨਾਂ ਦੇ ਨਾਲ ਅੱਜ ਇੱਕ ਮੀਟਿੰਗ ਕੀਤੀ ਗਈ ਤਾਂ ਕਿ ਆਪਾਂ ਆਮ ਆਦਮੀ ਪਾਰਟੀ ਦੇ ਇਸ ਜੁਝਾਰੂ ਵਰਕਰ ਦੀ ਵੱਧ ਚੜ੍ਹ ਕੇ ਸੋਚ ਤੇ ਪਹਿਰਾ ਦੇਣਾ ਤੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾਉਣਾ ਤੇ ਸਰਕਾਰ ਵੱਲੋਂ ਕੀਤੇ ਗਏ ਕੰਮਾਂ ਦੇ ਬਾਰੇ ਜਿਹੜਾ ਹੈਗਾ ਚਾਨਣਾ ਪਾਇਆ ਗਿਆ। ਵੱਖ-ਵੱਖ ਬੁਲਾਰਿਆਂ ਨੇ ਜੋ ਸਰਕਾਰ ਨੇ ਹੁਣ ਤੱਕ ਕੰਮ ਕੀਤੇ ਨੇ, ਪਿਛਲੇ ਸੱਤਰ ਸਾਲਾਂ 'ਚ ਨਹੀਂ ਸੀ ਹੋਏ, ਉਹ ਸਿਰਫ ਡੇਢ ਸਾਲ ਦੇ ਵਿੱਚ ਹੋ ਗਏ, ਉਹਨਾਂ ਤੇ ਚਾਨਣਾ ਪਾਇਆ ਗਿਆ। ਸੋ ਉਹਨਾਂ ਦੀ ਕੰਪੇਨਿੰਗ ਦੇ ਲਈ ਵੀ ਅੱਜ ਜਿਹੜੀ ਮੀਟਿੰਗ ਹੈ ਤੇ ਸੁਪਰੀਮੋ ਅਰਵਿੰਦ Kejriwal ਜੀ ਤੇ ਸਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ ਪਹਿਰਾ ਦੇਣ ਲਈ ਹਰ ਇੱਕ ਨੂੰ ਕਿਹਾ ਗਿਆ।
ਹਲਕੇ ਦੇ ਲੋਕਾਂ ਨੂੰ ਕੀ ਸੁਨੇਹਾ ਦੇਵੋਗੇ?
ਹਲਕੇ ਦੇ ਲੋਕਾਂ ਨੂੰ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਡੇਢ ਸਾਲ ਦੇ ਵਿੱਚ ਤੁਸੀਂ ਦੇ ਦੇਖ ਸਕਦੇ ਹੋ ਕਿ ਆਪਣੇ ਬੱਚੇ ਕਿੰਨੇ ਸੰਤੁਸ਼ਟ ਹੋ ਰਹੇ ਨੇ। ਲੋਕਾਂ ਦੀਆਂ ਜਿਹੜੀਆਂ ਜਿਹੜੀ ਉਹ ਸਰਕਾਰ ਜਿਹੜੀਆਂ ਸਰਕਾਰਾਂ ਦੇ ਲਈ ਜਾ ਕੇ ਥਾਂ ਥਾਂ ਧੱਕੇ ਖਾਣੇ ਪੈਂਦੇ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਘਰ ਘਰ ਆ ਕੇ ਔਰ ਪਿੰਡਾਂ ਦੇ ਵਿੱਚ ਆ ਕੇ ਲੋਕਾਂ ਦੇ ਛੋਟੇ ਛੋਟੇ ਕੰਮ ਕੀਤੇ ਨੇ। ਸੋ ਉਹਨਾਂ ਕੰਮਾਂ ਨੂੰ ਦੇਖਦੇ ਹੋਏ ਭ੍ਰਿਸ਼ਟਾਚਾਰ ਮੁਕਤ ਸਰਕਾਰ ਨੂੰ ਇੱਕ ਵੀ ਰੁਪਈਆ ਨਹੀਂ ਕਿਸੇ ਨੂੰ ਦੇਣਾ ਪਿਆ।
ਭ੍ਰਿਸ਼ਟਾਚਾਰ ਮੁਕਤ।
ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਤੁਸੀਂ ਫਿਊਚਰ ਦੇ ਵਿੱਚ ਵੀ ਇਸ ਸਰਕਾਰ ਦਾ ਸਾਥ ਦੇਣਾ, ਕਿਉਂਕਿ ਇਹ ਇੱਕੋ ਇੱਕ ਸਰਕਾਰ ਆ ਜਿਹਨੇ ਬਿਨਾਂ ਭ੍ਰਿਸ਼ਟਾਚਾਰ ਤੋਂ, ਬਿਨਾਂ ਕੋਈ ਪੈਸੇ ਲਏ ਤੋਂ ਹਰ ਇੱਕ ਦਾ ਕੰਮ ਕੀਤਾ, ਹਰ ਇੱਕ ਨੂੰ ਨੌਕਰੀ ਦੇ ਦੇ ਰਹੀ ਹੈ ਸਰਕਾਰ। ਸੋ ਮੈਂ ਹਲਕੇ ਦੇ ਲੋਕਾਂ ਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗੀ ਕਿ ਤੁਸੀਂ ਵੱਧ ਚੜ੍ਹ ਕੇ ਇਸ ਹਲਕੇ ਦੇ ਜਿੰਨੇ ਲੋਕ ਨੇ, ਵੱਧ ਚੜ੍ਹ ਕੇ ਇਲੈਕਸ਼ਨ ਦੇ ਵਿੱਚ ਵੀ ਹਿੱਸਾ ਲਓ, ਕਿਉਂਕਿ ਆਪਣੀ ਵੋਟ ਦਾ ਇਸਤੇਮਾਲ ਕਰੋ। ਇਲੈਕਸ਼ਨ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾਓ, ਕਿਉਂਕਿ ਕੰਮ ਦੇਖ ਕੇ ਉਹਨਾਂ ਨੇ ਵੋਟ ਪਾਉਣੀ ਆ। ਦੂਸਰੀ ਗੱਲ ਇਹ ਆ ਵੀ ਭਾਈ ਭਤੀਜਾਵਾਦ ਜ਼ਰੂਰ ਕਾਇਮ ਰੱਖਣਾ, ਆਪਾਂ ਇੱਕ ਦੂਜੇ ਦੇ ਵਿੱਚ ਵੈਰ ਵਿਰੋਧ ਨਹੀਂ ਰੱਖਣਾ। ਪਿਆਰ ਦੇ ਨਾਲ ਇੱਕ ਤਿਉਹਾਰ ਦੀ ਤਰ੍ਹਾਂ ਆਪਾਂ ਇਸ ਇਲੈਕਸ਼ਨ ਨੂੰ ਮੰਨਣਾ, ਉਹ ਸਿਰਫ ਆਮ ਆਦਮੀ ਪਾਰਟੀ ਆ ਜਿਹੜੀ ਇਸ ਸਰਕਾਰ ਦੇ ਕੀਤੇ ਕੰਮਾਂ ਨੂੰ ਦੇਖ ਕੇ।
ਅਹ ਮੈਡਮ, ਅਹ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਜੀ ਵੀ ਜੇਲ੍ਹ ਦੇ ਵਿੱਚ ਨੇ। ਇਹ ਇਸ ਤਰ੍ਹਾਂ ਗੱਜਣ ਮਾਜਰਾ ਜੀ ਨੂੰ ਵੀ ਜੇਲ੍ਹ ਦੇ ਵਿੱਚ ਅੱਜ ਅ, ਜਾਣਾ ਪਿਆ, ਕੀ ਕਾਰਨ ਸੀ?
ਕਾਰਨ ਸਾਹਮਣੇ ਆ ਸਭ ਦੇ, ਕਿਉਂਕਿ ਕੋਈ ਵੀ ਜਿਹੜਾ ਇਮਾਨਦਾਰ ਨੇਤਾ ਇੱਕ ਜਿਹਨੇ ਇੱਕ ਰੁਪਿਆ ਵੀ ਕਦੇ ਕਿਸੇ ਤੇ ਮਤਲਬ ਉਹਨਾਂ ਤੇ ਕਰਜ਼ ਨਹੀਂ ਹੈਗਾ, ਈਵਨ ਕਿ ਗੱਜਣ ਮਾਜਰਾ ਸਾਹਿਬ ਤਾਂ ਤਨਖਾਹ ਵੀ ਇੱਕ ਰੁਪਿਆ ਵੀ ਨਹੀਂ ਲੈ ਰਹੇ। ਸੋ ਇਹ ਜਿਹੜੀਆਂ ਕੇਂਦਰ ਸਰਕਾਰ ਆ, ਇਹਨਾਂ ਨੂੰ ਬਹੁਤ ਦਬਾਅ ਪਾਇਆ ਜਾ ਰਿਹਾ ਇਹਨਾਂ ਦਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਸਾਡੇ ਨਾਲ ਚੱਲਣ ਤੇ ਜੋ ਸਾਡੀ ਇਹਨਾਂ ਦੀ ਪਾਪੂਲੈਰਿਟੀ ਇਹਨਾਂ ਨੂੰ ਖਤਮ ਕੀਤਾ ਜਾ ਸਕੇ। ਮੈਂ ਉਹੀ ਗੱਲ ਲੈਕਚਰ 'ਚ ਕਹੀ ਆ ਨਾ ਬਈ ਜਿੱਦਾਂ ਕੰਸ ਨੂੰ ਕ੍ਰਿਸ਼ਨ ਜੀ ਨੇ ਮਾਰਿਆ ਸੀ ਤੇ ਰਾਵਣ ਨੂੰ ਰਾਮ ਨੇ, ਮੋਦੀ ਜੀ ਨੂੰ ਵੀ ਇਹ ਖਤਰਾ ਵੀ Kejriwal ਮੇਰਾ ਅੰਤ ਕਰੂਗਾ। ਸੋ ਇਸ ਡਰ ਦੇ ਵੱਲੋਂ ਸੁਪਰੀਮੋ ਨੂੰ ਤੇ ਨਾਲ ਨਾਲ ਇਮਾਨਦਾਰ ਐਮਐਲਏ ਨੂੰ ਉਹਨਾਂ ਨੇ ਅੰਦਰ ਹੀ ਇਲੈਕਸ਼ਨ ਦੇ ਨੇੜੇ, ਕਿਉਂਕਿ ਕੱਲ ਮੈਂ ਸੁਪਰੀਮ ਕੋਰਟ ਦੇ ਜਿਹੜੇ ਸੀਨੀਅਰ ਜੱਜ ਨੇ, ਸੀਨੀਅਰ ਵਕੀਲ ਨੇ ਸੌਰੀ, ਉਹਨਾਂ ਦੀ ਇੱਕ ਇੰਟਰਵਿਊ ਸੁਣਦੀ ਸੀ, ਹਾਂਜੀ, ਤੇ ਉਹ ਇਹ ਕਹਿ ਰਹੇ ਸੀ ਕਿ ਜਦੋਂ ਉਹਨਾਂ ਨੂੰ ਕੁਐਸਚਨ ਕਰ ਰਹੇ ਸੀ ਪੱਤਰਕਾਰ ਵੀਰੇ ਬਈ ਇਹ ਤੁਹਾਨੂੰ ਕਿੱਦਾਂ ਲੱਗਦਾ ਆਪਣੇ Kejriwal ਸਾਹਿਬ ਨੂੰ ਅੰਦਰ, ਤੇ ਉਹ ਕਹਿੰਦੇ ਸੀ it is the murder of law.
ਕਪਿਲ ਕਪਿਲ ਸਿਬਲ।
ਇਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ, ਕਿਉਂਕਿ ਇਹ ਦੋ ਤਿੰਨ ਸ਼ਬਦਾਂ ਤੋਂ ਆਪਾਂ ਸਭ ਕੁਝ ਜਾਣਦੇ ਹਾਂ। ਸੋ ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਇੰਨਾ ਇਕੱਠ ਹੋਇਆ ਵਰਕਰਾਂ ਦਾ ਲੋਕ ਸਭਾ ਚੋਣ ਨੂੰ ਲੈ ਕੇ?
ਦੇਖੋ, ਸਾਡਾ ਜਿਹੜਾ ਹਿੰਦੁਸਤਾਨ ਦਾ ਲੋਕਤੰਤਰ ਹੈ, ਉਹਦੇ ਵਿੱਚ ਪ੍ਰਮੁੱਖ ਤੌਰ ਦੇ ਉੱਤੇ ਜਿਹੜਾ ਵੋਟ ਕਨਸੈਪਟ ਹੈ, ਇਹ ਇੱਕ ਬੜੀ ਵੱਡੀ ਪਾਵਰ ਹੈ ਆਮ ਆਦਮੀ ਦੇ ਹੱਕ ਹੱਥ ਦੇ ਵਿੱਚ। ਸੋ ਇਹ ਜਿਹੜੀ ਪਾਵਰ ਹੈ, ਬੰਦਾ ਉਹਨਾਂ ਲੋਕਾਂ ਦੇ ਹੱਕ 'ਚ ਵਰਤਦਾ ਜਿਹੜੇ ਇਮਾਨਦਾਰ ਹੁੰਦੇ ਨੇ, ਜਿਨ੍ਹਾਂ ਦੇ ਕੀਤੇ ਹੋਏ ਕੰਮ ਟਰਾਂਸਪੇਰੈਂਸੀ ਦੇ ਨਾਲ ਸੁਸਾਇਟੀ ਦੇ ਵਿੱਚ ਸਾਨੂੰ ਨਜ਼ਰ ਆਉਂਦੇ ਨੇ। ਸੋ ਆਮ ਆਦਮੀ ਪਾਰਟੀ ਦੀ ਖਾਸੀਅਤ ਇਹੀ ਹੈ ਕਿ ਅਸੀਂ ਸਾਰੇ ਦੇਖ ਰਹੇ ਹਾਂ ਕਿ ਜਿੰਨੀਆਂ ਵੀ ਰਿਕਰੂਟਮੈਂਟਸ ਹੋਈਆਂ ਨੇ ਜਾਂ ਕੋਰਟ ਕਚਹਿਰੀਆਂ ਦੇ ਕੰਮ ਨੇ ਜਾਂ ਜਿਹੜੇ ਹੋਰ ਡਿਵੈਲਪਮੈਂਟ ਦੇ ਕੰਮ ਨੇ, ਨਹਿਰੀ ਪਾਣੀ ਹੈ, ਚਾਹੇ ਚਾਹੇ ਉਹ ਸੜਕਾਂ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਗਰੀਬਾਂ ਨੂੰ ਪਲਾਟ ਦੇਣ ਦੀ ਗੱਲ ਹੈ, ਉਹ ਸਾਰੀ ਅਸੀਂ ਦੇਖ ਰਹੇ ਹਾਂ ਪ੍ਰਤੱਖ ਰੂਪ ਦੇ ਵਿੱਚ ਡਿਵੈਲਪਮੈਂਟ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਸੋ ਉਸ ਚੀਜ਼ ਦਾ ਉਤਸ਼ਾਹ ਅਸੀਂ ਅੱਜ ਦੇ ਇਸ ਇਕੱਠ ਦੇ ਵਿੱਚ ਦੇਖਿਆ ਹੈ। ਖਾਸ ਕਰਕੇ ਸਾਡੇ ਜਿਹੜੇ ਅਮਰਗੜ੍ਹ ਹਲਕੇ ਦੇ ਐਮ ਐਲ ਏ ਨੇ ਸਰਦਾਰ ਜਸਵੰਤ ਸਿੰਘ ਗੱਜਣ ਮਾਜਰਾ, ਉਹਨਾਂ ਦੀ ਇਮਾਨਦਾਰੀ ਬਾਰੇ ਤਾਂ ਆਪਾਂ ਕੋਈ ਕੁਐਸਚਨ ਹੀ ਨਹੀਂ ਕਰ ਸਕਦੇ। ਸੋ ਉਹਨਾਂ ਦੀ ਇਮਾਨਦਾਰੀ ਦੇ ਪ੍ਰਤੀ ਸੁਹਿਰਦਤਾ ਦਿਖਾਉਣ ਲਈ ਵੋਟਰਾਂ ਦਾ ਜਿਹੜਾ ਇਕੱਠ ਹੈ ਉਹ ਇੰਨਾ ਉਮੜ ਕੇ ਸਾਹਮਣੇ ਆਇਆ।
ਹਲਕੇ ਦੇ ਵਿੱਚ ਆਮ ਹੀ ਚਰਚਾ ਹੋ ਰਹੀ ਹੈ, ਤੁਸੀਂ ਇੱਥੇ ਪਹਿਲੀ ਮੀਟਿੰਗ ਵੀ ਕੀਤੀ ਹੈ, ਇਕੱਠ ਕਾਫੀ ਦੇਖਣ ਨੂੰ ਮਿਲਿਆ ਕਿ ਜਿਹੜਾ ਅ, ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪਾਰਟੀ ਅੰਦਰਲੇ ਕਿਸੇ ਪੁਰਾਣੇ ਅ, ਜਿਹੜਾ ਵਰਕਰ ਨੂੰ, ਆਗੂ ਨੂੰ ਕ- ਅ, ਜਿਹੜਾ ਟਿਕਟ ਕਿਉਂ ਨਹੀਂ ਦਿੱਤਾ, ਕਾਂਗਰਸ ਚੋਂ ਆਏ ਨੂੰ ਕਿਉਂ ਦਿੱਤਾ ਗਿਆ?
ਦੇਖੋ ਜੀ, ਸਿੱਧੀ ਜਿਹੀ ਗੱਲ ਆ, ਬਹੁਤ ਹੀ ਵਧੀਆ ਔਰ ਕਾਬਲ ਬੰਦੇ ਦੂਸਰੀਆਂ ਪਾਰਟੀਆਂ ਵਿੱਚ ਵੀ ਬੈਠੇ ਨੇ ਔਰ ਜਿਨ੍ਹਾਂ ਦਾ ਦੂ- ਉਹਨੂੰ ਆਪਣੀਆਂ ਪਾਰਟੀਆਂ ਦੇ ਵਿੱਚ ਦਮ ਘੁੱਟ ਰਿਹਾ। ਗੁਰਪ੍ਰੀਤ ਸਿੰਘ ਜੀਪੀ ਜੀ ਉਹਨਾਂ ਦੇ ਵਿੱਚੋਂ ਇੱਕ ਨੇ, ਬਹੁਤ ਹੀ ਇਮਾਨਦਾਰ ਛਵੀ ਆ। ਜਦੋਂ ਕਾਂਗਰਸ 'ਚ ਰਹਿੰਦੇ ਸੀ ਉਦੋਂ ਵੀ ਉਹ ਇਮਾਨਦਾਰ ਲੀਡਰਾਂ ਦੇ ਵਿੱਚ ਗਿਣੇ ਜਾਂਦੇ ਸੀ ਤੇ ਪਾਰਟੀ ਨੇ ਉਹਨਾਂ ਨਾਲ ਸੰਪਰਕ ਕੀਤਾ ਤੇ ਸਰਵੇ ਦੇ ਵਿੱਚੋਂ ਆਏ ਨੇ ਔਰ ਉਸ ਉਸ ਆਧਾਰ ਤੇ ਉਹਨਾਂ ਨੂੰ ਜਿਹੜੀ ਆ ਆਮ ਆਦਮੀ ਪਾਰਟੀ ਨੇ ਟਿਕਟ। ਇਹ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਹਲਕਾ ਅਮਰਗੜ੍ਹ ਦੇ ਲੋਕ ਅੱਜ ਵੀ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਜੀ ਵਾਂਗ ਜੀ ਨਾਲ ਚਟਾਨ ਵਾਂਗ ਖੜੇ ਨੇ ਔਰ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਆ, ਇਹ ਅਸੀਂ ਬਹੁਤ ਵਧੀਆ ਔਰ ਵੱਡੇ ਲੈਵਲ ਤੇ।
ਜਿਹੜਾ ਅੱਜ ਦਾ ਇਕੱਠ ਹੈ, ਸਿਰਫ ਇੱਕ ਮੀਟਿੰਗ ਸੀ।
ਇਸ ਮੀਟਿੰਗ ਦੇ ਵਿੱਚ ਆ ਕੇ ਲੋਕਾਂ ਨੇ ਮੋਦੀ ਸਰਕਾਰ ਨੂੰ ਇਹ ਦੱਸਿਆ ਵੀ ਜਿਹੜੇ ਵੀ ਆਮ ਆਦਮੀ ਪਾਰਟੀ ਵਿਕਾਸ ਕਾਰਜ ਕਰ ਰਹੀ ਹੈ, ਅਸੀਂ ਉਹਨਾਂ ਦੇ ਨਾਲ ਹਾਂ। ਜੇਕਰ ਬੀਜੇਪੀ ਇਹਨਾਂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੇਗੀ ਤਾਂ ਇਹ ਬਿਲਕੁਲ ਨਹੀਂ ਦਬਣ ਵਾਲੇ, ਕਿਉਂਕਿ ਕਿਹਾ ਜਾਂਦਾ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂ ਦੂਣੇ ਚੌਣੇ ਹੋਏ। ਜਿੰਨਾ ਇਸ ਪਬਲਿਕ ਨੂੰ ਉਹ ਦਬਾਉਣ ਦੀ ਕੋਸ਼ਿਸ਼ ਕਰਨਗੇ, ਉਦੋਂ ਦੂਣੇ ਚੌਣੇ ਹੋ ਕੇ ਇਹਨਾਂ ਨੇ ਮੂਹਰੇ ਆਉਣਾ। ਅੱਜ ਦਾ ਇਕੱਠ ਦੱਸਦਾ ਵੀ ਅਠਾਰਾਂ ਪਿੰਡਾਂ ਦੀ ਇੱਕ ਚੋਣ ਮੁਹਿੰਮ ਸਟਾਰਟ ਕਰਨ ਵਾਸਤੇ ਮੀਟਿੰਗ ਰੱਖੀ ਗਈ ਹੋਵੇ ਔਰ ਇੱਕ ਰੈਲੀ ਦਾ ਰੂਪ ਧਾਰ ਜਾਵੇ।
ਛੋਟੀ ਜੀ।
ਇਸ ਤੋਂ ਬੀਜੇਪੀ ਨੂੰ ਸਿੱਖ ਲੈਣਾ ਚਾਹੀਦਾ ਵੀ ਜਿੰਨਾ ਅਸੀਂ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ, ਇਹ ਦੋਨਾਂ ਨੇ ਤਕੜੇ ਹੋ ਕੇ ਵਿਚਰਨਾ।